ਹੱਥੀਂ ਵੋਟਾਂ ਪਾ ਪਾ ਕੇ ਤੈਨੂੰ ਚੁਣਿਆ ਲੋਕਾਂ ਨੇ, ਰੈਲੀਆਂ ਦੇ ਵਿੱਚ ਜਾ ਜਾ ਕੇ ਤੈਨੂੰ ਸੁਣਿਆ ਲੋਕਾਂ ਨੇ। ਚਿੱਟਾ ਵੇਚ ਕੇ ਆਏ ਪੈਸੇ ਕਿੱਦਾਂ ਪਚਦੇ ਆ, ਦੱਸ ਹਾਕਮਾ ਇੱਕ ਸਿਵੇ ਚੋਂ ਕਿੰਨੇ ਬਚਦੇ ਆ। ਮੈਂ ਇੱਕ ਗੀਤ ਜਿਹੜਾ ਸਾਡੇ ਪੰਜਾਬ ਦੇ ਵਿੱਚ ਇੱਕ ਬਹੁਤ ਮਾੜਾ ਮਾਹੌਲ ਨਸ਼ਿਆਂ ਦਾ, ਬੇਸ਼ੱਕ ਇਹ ਬਹੁਤ ਨਾਪਾਕ ਗੱਠਜੋੜ ਹੈ, ਵੱਡੇ ਕਾਰਪੋਰੇਟ ਘਰਾਣੇ, ਪੁਲਿਸ ਅਫਸਰ ਕੁਝ ਤੇ ਰਾਜਨੀਤਿਕ ਲੀਡਰ, ਸਮਗਲਰਾਂ ਦਾ ਇੱਕ ਬਹੁਤ ਵੱਡਾ ਗੱਠਜੋੜ ਹੈ ਔਰ ਕਿਤੇ ਨਾ ਕਿਤੇ ਜਾਣੇ ਅਣਜਾਣੇ ਤੌਰ ਤੇ ਅਸੀਂ ਵੀ ਜ਼ਿੰਮੇਵਾਰ ਹਾਂ। ਮੈਨੂੰ ਲੱਗਦਾ ਜਿਹੜੀ ਗੱਲ ਪੰਚਾਇਤੀ ਚੋਣਾਂ ਦੀ ਹੋ ਰਹੀ ਹੈ, ਅਸੀਂ ਉਹ ਕੰਮ ਕਰਦੇ ਹਾਂ ਜਿਵੇਂ ਆਪਾਂ ਪਾਠ ਪੜ੍ਹਦੇ ਸੀ ਕਿ ਇੱਕ ਲੱਕੜਹਾਰਾ ਉਸੇ ਡਾਹਣੇ ਤੇ ਬੈਠਾ ਉਹਨੂੰ ਕੱਟ ਰਿਹਾ, ਉਹਨੂੰ ਪਤਾ ਹੀ ਨਹੀਂ ਹੈ ਕਿ ਮੈਂ ਡਿੱਗ ਜੂੰਗਾ, ਕਿਉਂਕਿ ਇਹਨਾਂ ਚੋਣਾਂ ਦੇ ਵਿੱਚ ਅਸੀਂ ਇੱਕ ਐਸਾ ਮਾਹੌਲ ਦਿੰਦੇ ਹਾਂ ਨਸ਼ਿਆਂ ਦਾ, ਜਿਹਦੇ ਕਰਕੇ ਸਾਡੇ ਬੱਚੇ ਉਸ ਮਾਹੌਲ 'ਚ ਗਰਸੇ ਜਾਂਦੇ ਆ, ਸਾਨੂੰ ਨਹੀਂ ਪਤਾ ਲੱਗਦਾ। ਕਿਉਂਕਿ ਜਦੋਂ ਉਹ ਲੋਕ ਜਿਹੜੇ ਮੋਤਬਰ ਲੋਕ ਘਰਾਂ ਦੇ ਵਿੱਚ ਜ਼ਹਿਰ ਪ ਜ਼ਹਿਰ ਪਹੁੰਚਾਉਂਦੇ ਆ ਵੱਖ-ਵੱਖ ਨਸ਼ਿਆਂ ਦੇ ਰੂਪ ਦੇ ਵਿੱਚ, ਉਹਦਾ ਮੋੜਵਾਂ ਅਸਰ ਹੁੰਦਾ ਸਾਡੇ ਬੱਚਿਆਂ ਤੇ ਕਿ ਇਹਨੂੰ ਉਹਨੂੰ ਇਹ ਬੁਰਾਈ ਨਹੀਂ ਲੱਗਦੀ। ਜਦੋਂ ਸਨਮਾਨਿਤ ਲੋਕ ਇਹੋ ਜਿਹਾ ਕੁਛ ਕਰ ਰਹੇ ਆ ਤਾਂ ਉਹਨਾਂ ਨੂੰ, ਔਰ ਉਹ ਜਾਣੇ ਅਣਜਾਣੇ ਉਹ ਵੀ ਇਸ ਮਾਹੌਲ 'ਚ ਗਰਸੇ ਜਾਂਦੇ ਆ। ਸੋ ਇਸੇ ਤੇ ਇੱਕ ਗੀਤ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਹੱਥੀਂ ਵੋਟਾਂ ਪਾ ਪਾ ਕੇ ਤੈਨੂੰ ਚੁਣਿਆ ਲੋਕਾਂ ਨੇ, ਰੈਲੀਆਂ ਦੇ ਵਿੱਚ ਜਾ ਜਾ ਕੇ ਤੈਨੂੰ ਸੁਣਿਆ ਲੋਕਾਂ ਨੇ। ਚਿੱਟਾ ਵੇਚ ਕੇ ਆਏ ਪੈਸੇ ਕਿੱਦਾਂ ਪਚਦੇ ਆ, ਦੱਸ ਹਾਕਮਾ ਇੱਕ ਸਿਵੇ ਚੋਂ ਕਿੰਨੇ ਬਚਦੇ ਆ। ਉਹ ਦੱਸ ਹਾਕਮਾ ਇੱਕ ਸਿਵੇ ਚੋਂ ਕਿੰਨੇ ਬਚਦੇ ਆ। ਤੜਫ ਤੜਫ ਕੇ ਮਰ ਗਏ ਇੱਥੇ ਪੁੱਤਰ ਮਾਵਾਂ ਦੇ, ਧੀਆਂ ਪੁੱਤਰ ਰੁਲਦੇ ਤੁਰ ਗਏ ਵੀਰ ਭਰਾਵਾਂ ਦੇ। ਤੈਨੂੰ ਵੀ ਤਾਂ ਦਿਸਦਾ ਹੋਣਾ, ਓਏ ਤੈਨੂੰ ਵੀ ਤਾਂ ਦਿਸਦਾ ਹੋਣਾ, ਥਾਂ ਥਾਂ ਮੱਚਦੇ ਆ। ਦੱਸ ਹਾਕਮਾ ਇੱਕ ਸਿਵੇ ਚੋਂ ਕਿੰਨੇ ਬਚਦੇ ਆ। ਉਹ ਦੱਸ ਹਾਕਮਾ ਇੱਕ ਸਿਵੇ ਚੋਂ ਕਿੰਨੇ ਬਚਦੇ ਆ।
ਤੁਹਾਡੇ ਬੱਚੇ ਰਾਜ ਭਾਗ ਦੇ ਵਾਰਸ ਬਣ ਜਾਂਦੇ, ਸਾਡੇ ਖਾ ਖਾ ਨਸ਼ੇ ਤੇ ਲਾਸ਼ ਲਵਾਰਸ ਬਣ ਜਾਂਦੇ। ਮਰ ਕੇ ਛੁੱਟਦੇ ਇਸ ਤਰ੍ਹਾਂ, ਮਰ ਕੇ ਛੁੱਟਦੇ ਇਸ ਤਰ੍ਹਾਂ, ਹੱਡਾਂ ਵਿੱਚ ਰਚਦੇ ਆ। ਦੱਸ ਹਾਕਮਾ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਉਹ ਦੱਸ ਹਾਕਮਾ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਅੱਗੇ ਨਾਲੋਂ ਵਧੀ ਬਿਮਾਰੀ ਦਾਰੂ ਡੱਫਣ ਦੀ, ਬਸ ਹੁਣ ਇੱਕੋ ਹੀ ਰਹਿ ਗਈ ਹੱਟੀ ਪਾਉਣੀ ਕੱਫਣ ਦੀ। ਉਹ ਬਸ ਹੁਣ ਇੱਕੋ ਹੀ ਰਹਿ ਗਈ ਹੱਟੀ ਪਾਉਣੀ ਕੱਫਣ ਦੀ। ਮੜੀਆਂ ਵਰਗੀ ਸ਼ਾਂਤੀ, ਮੜੀਆਂ ਵਰਗੀ ਸ਼ਾਂਤੀ, ਭੂਤ ਚੜੇਲਾਂ ਨੱਚਦੇ ਆ। ਦੱਸ ਹਾਕਮਾ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਉਹ ਦੱਸ ਹਾਕਮਾ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਚੇਤੇ ਰੱਖਿਓ ਚੱਕੀ ਉਹਦੀ ਹੌਲੀ ਚੱਲਦੀ ਆ, ਪੀਂਹਦੀ ਬਹੁਤ ਬਰੀਕ ਸਮਝਿਓ ਨਾ ਬਸ ਦਲਦੀ ਆ। ਮਹਿਲ ਮਨਾਰੇ ਖੰਡਰ ਹੋਣੇ, ਮਹਿਲ ਮਨਾਰੇ ਖੰਡਰ ਹੋਣੇ, ਹੁਣ ਜੋ ਜੱਚਦੇ ਆ। ਦੱਸ ਹਾਕਮਾ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਉਹ ਦੱਸ ਹਾਕਮਾ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਸੌਰੀ। ਇੱਕ ਦਿਨ ਤੂੰ ਵੀ ਮਰਨਾ ਆਖਿਰ ਜਾਣਾ ਦੁਨੀਆ ਤੋਂ, ਇੱਕ ਦਿਨ ਤੂੰ ਵੀ ਮਰਨਾ ਆਖਿਰ ਜਾਣਾ ਦੁਨੀਆ ਤੋਂ। ਹਿੱਕ ਤੇ ਧਰ ਕੇ ਪੈਸਾ ਨਹੀਂ ਲੈ ਜਾਣਾ ਦੁਨੀਆ ਤੋਂ। ਓਏ ਹਿੱਕ ਤੇ ਧਰ ਕੇ ਪੈਸਾ ਨਹੀਂ ਲੈ ਜਾਣਾ ਦੁਨੀਆ ਤੋਂ। ਰਹਿੰਦੇ ਯਾਦ ਰਟੋਲ ਬਣੇ ਜੋ ਸਾਥੀ ਸੱਚ ਦੇ ਆ। ਦੱਸ ਹਾਕਮਾ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਉਹ ਦੱਸ ਹਾਕਮਾ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ। ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਪ੍ਰੋਗਰਾਮ ਨੂੰ ਲੈ ਕੇ ਸਾਡੇ ਆਸ-ਪਾਸ ਦੇ ਪਿੰਡਾਂ 'ਚ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਉੱਥੋਂ ਨੁਮਾਇੰਦੇ ਪਹੁੰਚੇ ਨੇ। ਤੇ ਸਾਡਾ ਜੋ ਪੈਨਲ ਹੈ, ਮੈਂ ਉਹਨਾਂ ਦੇ ਧਿਆਨ ਗੋਚਰੇ ਦੱਸਣਾ ਚਾਹੁੰਦਾ ਕਿ ਇਹਨਾਂ ਵਿੱਚੋਂ ਹਰ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਜਾਂ ਜਿਨ੍ਹਾਂ ਨੇ ਚੋਣਾਂ ਲੜਨੀਆਂ ਨੇ ਜਾਂ ਜੋ ਸੰਘਰਸ਼ ਕਰ ਰਹੇ ਨੇ, ਇਹ ਸਾਰੇ ਉਹ ਨੇ। ਇਸ ਕਰਕੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਹੋਣ ਜਾ ਰਿਹਾ। ਮੈਂ ਬੇਨਤੀ ਕਰੂੰਗਾ।